ਸਮਰਾਲਾ ਵਿਖੇ ਖੰਨਾ ਰੋਡ ਤੇ ਬੰਧਨ ਜੂਲਰਸ ਨਾਮ ਦੇ ਸੁਨਿਆਰੇ ਦੀ ਦੁਕਾਨ ਤੇ ਗ੍ਰਾਹਕ ਬਣ ਕੇ ਆਏ ਲੁਟੇਰੇ ਦੇ ਵੱਲੋਂ ਸੋਨੇ ਦੀਆਂ ਮੁੰਦੀਆਂ ਜਿਹੜੀਆਂ ਨੇ ਉਹ ਲੈ ਕੇ ਲੁਟੇਰਾ ਆਪਣੀ ਕਰੇਟਾ ਗੱਡੀ ਦੇ ਵਿੱਚ ਫਰਾਰ ਹੋ ਗਿਆ ਹੈ। ਤੇ ਦੱਸ ਦਈਏ, ਇਹ ਮਾਮਲਾ ਦੇਖਣ ਨੂੰ ਮਿਲਿਆ ਹੈ ਜਿੱਥੇ ਕਿ ਦੁਕਾਨ ਦੇ ਮਾਲਕ ਦੀਪਕ ਵਰਮਾ ਨੂੰ ਸੋਨੇ ਦੀਆਂ ਮੁੰਦੀਆਂ ਦਿਖਾਉਣ ਦੇ ਲਈ ਇਸ ਲੁਟੇਰੇ ਵੱਲੋਂ ਕਿਹਾ ਜਾਂਦਾ ਹੈ ਤੇ ਕੁਝ ਮੁੰਦੀਆਂ ਜਿਹੜੀਆਂ ਨੇ ਉਹ ਆਪਣੇ ਉਂਗਲਾਂ ਦੇ ਵਿੱਚ ਪਾ ਕੇ ਦੇਖਿਆ ਤੇ ਜਦੋਂ ਫਿਰ ਦੁਕਾਨਦਾਰ ਦੀ ਨਿਗਾਹ ਜਿਹੜੀ ਹੈ ਉਹ ਕਿਸੇ ਹੋਰ ਪਾਸੇ ਲੱਗੀ ਮੁੰਦੀਆਂ ਦਿਖਾਉਣ ਦੇ ਲਈ, ਤਾਂ ਇਹ ਲੁਟੇਰਾ ਜਿਹੜਾ ਹੈ ਆਪਣੀ ਕਰੇਟਾ ਗੱਡੀ ਦੇ ਵਿੱਚ ਇਹ ਮੁੰਦੀਆਂ ਲੈ ਕੇ ਜਿਹੜਾ ਹੈ, ਮੁੰਦੀਆਂ ਦਾ ਡੱਬਾ ਜਿਹੜਾ ਹੈ ਉਹ ਲੈ ਕੇ ਦੁਕਾਨ ਵਿੱਚੋਂ ਬਾਹਰ ਨੂੰ ਭੱਜਿਆ ਤੇ ਆਪਣੀ ਬਾਹਰ ਖੜੀ ਕਰੇਟਾ ਗੱਡੀ ਦੇ ਵਿੱਚ ਮੌਕੇ ਤੋਂ ਫਰਾਰ ਹੋ ਗਿਆ। ਤੇ ਉੱਥੇ ਹੀ ਦੁਕਾਨਦਾਰ ਦੇ ਭਰਾ ਰੂਪਮ ਵਰਮਾ ਨੇ ਦੱਸਿਆ ਹੈ ਕਿ ਡੱਬੇ ਦੇ ਵਿੱਚ 12 ਦੇ ਕਰੀਬ ਮੁੰਦੀਆਂ ਸਨ ਤੇ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਸਮਰਾਲਾ ਪੁਲਿਸ ਦੇ ਐਸਐਚਓ ਮੌਕੇ ਤੇ ਜਿਹੜੇ ਨੇ ਉਹ ਪਹੁੰਚੇ ਨੇ ਤੇ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਖੰਗਾਲੀ ਜਾ ਰਹੀ ਹੈ। ਸੀਸੀਟੀਵੀ ਫੁਟੇਜ ਦੇ ਵਿੱਚ ਇਹ ਸਾਰੀ ਘਟਨਾ ਜਿਹੜੀ ਹੈ ਉਹ ਕੈਦ ਹੋ ਗਈ ਹੈ ਤੇ ਉੱਥੇ ਹੀ ਇਸ ਫੁਟੇਜ ਨੂੰ ਦੇਖਣ ਤੋਂ ਬਾਅਦ, ਸੀਸੀਟੀਵੀ ਫੁਟੇਜ ਦੇ ਵਿੱਚ ਕੈਦ ਹੋਈ ਇਸ ਘਟਨਾ ਨੂੰ ਦੇਖਣ ਤੋਂ ਬਾਅਦ ਜਾਂਚ ਦੇ ਵਿੱਚ ਪੁਲਿਸ ਜਿਹੜੀ ਹੈ, ਸਮਰਾਲਾ ਪੁਲਿਸ ਜਿਹੜੀ ਹੈ ਉਹ ਜੁਟ ਗਈ ਹੈ। ਤੇ ਆਓ ਗੱਲਬਾਤ ਕਰਦੇ ਹਾਂ ਤਰਲੋਚਨ ਸਿੰਘ ਡੀਐਸਪੀ ਸਮਰਾਲਾ ਦੇ ਨਾਲ ਤੇ ਰੂਪਕ ਵਰਮਾ ਦੇ ਨਾਲ ਤੇ ਦੁਕਾਨਦਾਰ ਦੇ ਮਾਲਕ ਦੇ ਨਾਲ, ਕਿਸ ਤਰ੍ਹਾਂ ਦੇ ਨਾਲ ਇਹ ਘਟਨਾ ਜਿਹੜੀ ਹੈ ਉਹ ਵਾਪਰੀ ਹੈ।
ਰੂਪਕ ਵਰਮਾ ਜੀ।
ਕੀ ਮਾਮਲਾ ਹੋਇਆ?
ਆਪਣੇ ਆਏ ਸੀ, ਕਸਟਮਰ ਬਣ ਕੇ ਆਏ ਸੀਗੇ ਜੀ, ਇਕੱਲਾ ਹੀ ਸੀਗਾ ਜੈਂਟਸ, ਤੇ ਰਿੰਗਾ ਦਿਖਾ ਦਿਓ। ਰਿੰਗਾ ਦੇਖਦੇ ਦੇਖਦੇ ਨੇ ਰਿੰਗਾ ਦੇਖੀ ਗਿਆ, ਪਾ ਕੇ ਦੇਖੀ ਗਿਆ, ਇੱਕ ਰਿੰਗ ਕੱਢੀ ਜੀ, ਇਹਦਾ ਵਜਨ ਦੇਖਿਓ। ਜਾਨੂੰ ਨਾਲ ਇੱਕ ਡੱਬਾ ਪਿਆ ਸੀ ਰਿੰਗਾਂ ਦਾ, ਉਹ ਰਿੰਗਾਂ ਦਾ ਡੱਬਾ ਜਦੇ ਬੰਦ ਕੀਤਾ ਉਹਨੇ, ਫੋਲਡ ਕੀਤਾ, ਲੈ ਕੇ ਭੱਜ ਕੇ ਗੱਡੀ ਭਜਾ ਕੇ ਲੈ ਗਿਆ।
ਇੱਕੋ ਬੰਦਾ ਸੀ ਜੀ?
ਇੱਕ ਬੰਦਾ ਸੀ ਆਪਣੇ ਕੋਲ ਅੰਦਰ, ਇੱਕੋ ਹੀ ਆਇਆ, ਡਰਾਈਵਰ ਵਾਲੀ ਸੀਟ ਤੇ ਬਹਿ ਕੇ ਗਿਆ, ਕੈਮਰੇ 'ਚ ਉਹਦੀ ਫੋਟੋ ਆਈ ਆ, ਕਲੀਅਰ ਆਉਂਦਾ ਰਿੰਗਾ, ਕੋਈ ਮੂੰਹ ਨਹੀਂ ਢਕਿਆ ਸੀਗਾ, ਬੈਠਾ ਹੈ ਰਿੰਗਾ ਦੇਖਦਾ ਜਿਵੇਂ ਕਸਟਮਰ ਆਉਂਦਾ ਹੁੰਦਾ ਉਸ ਤਰ੍ਹਾਂ।
ਤੇ ਕੋਈ ਹਥਿਆਰ ਵੀ ਸੀ ਹੱਥ 'ਚ ਉਹਦੇ?
ਨਾ, ਉਹਨੇ ਨਹੀਂ ਕੋਈ ਦਿਖਾਇਆ ਜੀ ਆਪਾਂ ਨੂੰ।
ਕੁਛ ਨਹੀਂ ਦਿਖਾਇਆ?
ਨਾ ਨਾ, ਦਿਖਾਇਆ ਕੁਛ ਨਹੀਂ। ਕਸਟਮਰ ਲੈ ਕੇ ਬਸ ਇਹਦਾ ਵਜਨ ਕਰੋ, ਵਜਨ ਕਰਕੇ ਕੈਲਕੂਲੇਟਰ ਮਾਰਨ ਲੱਗੇ, ਜਦੇ ਉਹਨੇ ਡੱਬਾ ਫੋਲਡ ਕੀਤਾ।
ਫਿਰ ਵੀ ਕਿੰਨੇ ਦਾ ਨੁਕਸਾਨ ਹੋਇਆ ਅੰਦਾਜ਼ਾ?
ਦੇਖਣਾ ਪੈਣਾ ਇਹ ਰਿੰਗਾਂ ਦਾ। 12 ਰਿੰਗਾਂ ਸੀਗੀਆਂ ਜੀ, ਇੱਕ ਡੱਬੇ 'ਚ ਲੱਗਦੇ ਆ, ਪੂਰਾ ਡੱਬਾ ਹੀ ਲੈ ਗਿਆ ਜੀ ਉਹ 12 ਰਿੰਗਾਂ। ਹਾਂਜੀ।
ਖੰਨਾ ਰੋਡ ਤੇ ਸਮਰਾਲੇ ਉਹਦੀ ਦੁਕਾਨ ਤੇ ਜਿਹੜਾ ਵਿਅਕਤੀ ਆ ਸਿਰੋਂ ਰੋਡਾ ਹੈ, ਕਰੇਟਾ ਕਾਰ ਦੇ ਵਿੱਚ ਆਇਆ ਸੀ। ਉਹ ਇਹਨਾਂ ਦਾ ਜਿਵੇਂ ਮੁੰਦਰੀਆਂ ਚੈੱਕ ਕਰਦਾ ਕਰਦਾ, ਉਹਨੂੰ 420 ਕਹਿ ਸਕਦੇ ਆ, ਉਹ ਮੁੰਦਰੀ ਵਾਲਾ ਡੱਬਾ ਸੀ, 3-4 ਤੋਲੇ ਮੇਰੇ ਖਿਆਲ ਸ਼ਾਇਦ ਸੀ ਉਹਦੇ ਵਿੱਚ, ਪੰਜ ਛੇ ਮੁੰਦਰੀਆਂ, ਉਹ ਲੈ ਕੇ ਜਿਹੜਾ ਭੱਜ ਗਿਆ। ਇਹਨੂੰ ਛੇਤੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਊਗਾ। ਇਹਦੇ ਸੰਬੰਧੀ ਅਸੀਂ ਪਰਚਾ ਦਰਜ ਕਰ ਰਹੇ ਹਾਂ।
ਤਾਂ ਮੁੱਢਲੀ ਜਾਂਚ ਵਿੱਚ ਕੀ ਸਾਹਮਣੇ ਆਇਆ?
ਮੁੱਢਲੀ ਜਾਂਚ ਦੇ ਵਿੱਚ ਤਾਂ ਇਹੀ ਹੈ ਵੀ ਇਹ ਨੌਸਰਬਾਜ਼ ਜਿਹਨੂੰ ਕਹਿ ਲਈਏ ਨਾ, 420, ਉਸ ਨੇਚਰ ਦਾ ਬੰਦਾ ਇਹ।
ਕਾਰ ਦਾ ਨੰਬਰ ਕੁਝ ਪਤਾ ਲੱਗਿਆ ਜੀ?
ਕਾਰ ਦਾ PB 10 HY ਆ ਜਾਂ HA ਹੋ ਸਕਦਾ, 8503 ਪੜਿਆ ਗਿਆ ਜੀ। ਸਸਪੈਕਟਡ ਨੰਬਰ ਹੈ, ਦੇਖਦੇ ਹਾਂ ਅੱਗੇ।